चल जीन की तबलीग में चल।
ਚਾਚਾ, ਮੈਂ ਇੰਜੀਨੀਅਰ ਬਣ ਗਿਆ।
ਅੱਛਾ।
ਹਾਂ।
ਇੰਜੀਨੀਅਰ ਬਣਨ ਵਾਸਤੇ ਕੋਈ ਖੋਜਣਾ ਪੈਂਦਾ ਹੈ। ਕੋਈ ਕੀਤੀ ਖੋਜ ਖਾਜ?
ਹਾਂ।
ਕੀ?
ਮੈਂ ਨਾ ਕੰਧ ਦੇ ਆਰ ਪਾਰ ਦਿਸਣ ਲਾ ਦੇਣਾ।
ਅੱਛਾ।
ਹਾਂ।
ਉਹ ਕਿਵੇਂ?
ਆ ਜਾ, ਵਿਖਾਵਾਂ ਤੈਨੂੰ, ਆ ਵੇਖ।
ਓਏ, ਤਾਂ ਮੋਰੇ ਥਾਣੀ ਦਿਸਦਾ ਹੈ।
ਦਿਸਦਾ ਤਾਂ ਹੈਗਾ ਨਾ।
ਕਮਾਲ ਦਾ ਇੰਜੀਨੀਅਰ ਹੈ। ਹਾਂ, ਕਿਵੇਂ ਜੱਗਿਆ?
ਵਧੀਆ।
ਮੋਬਾਇਲ ਤੋਂ ਪੈਸੇ ਕਮਾਉਣਾ ਚਾਹੁੰਦਾ ਹੈ?
ਹਾਂ, ਦੱਸ।
ਪੱਕਾ ਦੱਸ ਮੈਨੂੰ।
ਹਾਂ ਹਾਂ।
ਪੱਕਾ?
ਦੱਸ ਯਾਰ, ਮੈਨੂੰ ਦੱਸ।
ਵੇਖ ਲਾ ਤੂੰ ਕੋਈ ਬਾਅਦ ਚ ਐਵੇਂ ਆਖੀ ਨਾ।
ਉਹ ਨਹੀਂ ਯਾਰ, ਦੱਸ ਦੇ ਫਿਰ।
ਇਸ ਤਰ੍ਹਾਂ ਕਰ ਫਿਰ, ਮੋਬਾਇਲ ਵੇਚ ਦੇ।
ਹਾਂ।